ਹਾਂਜੀ, ਅੱਜ ਬਣਾਉਣ ਲੱਗੇ ਹਾਂ ਜੀ ਸੰਦੀਪ ਵਾਸਤੇ ਪੰਜੀਰੀ। ਤੇ ਇਹਦੇ ਵਿੱਚ ਆਪਾਂ ਇੱਕ ਖੋਪਾ, ਆਹੋ, 350 ਗ੍ਰਾਮ ਖੋਪਾ ਹੈਗਾ। ਤੇ ਹੋਰ ਕੀ ਪੀਆ ਇਹਦੇ ਵਿੱਚ?
ਛੁਹਾਰੇ।
ਛੁਹਾਰੇ ਪੀਏ ਆ ਅੱਧਾ ਕਿਲੋ।
ਤੇ ਆਹ ਬਦਾਮ।
ਤੇ ਹੁਣ ਆਹ ਬਦਾਮ ਲਏ ਆਪਾਂ, ਤੇ ਬਦਾਮ ਆਪਾਂ ਲਏ ਆ ਪਾਈਆ ਇੱਕ। ਤੇ ਹੋਰ ਇਹਦੇ ਵਿੱਚ ਆਈਟਮਾਂ ਇਹ ਪੈਣੀਆਂ ਵਾ, ਇੱਕ ਆਹ ਆ ਖਸਖਸ ਪੈਣੀ ਆ, ਖਸਖਸ ਹੈਗੀ ਆ 250 ਗ੍ਰਾਮ, ਸੌਗੀ ਆ ਅੱਧਾ ਕਿਲੋ, ਤੇ ਕਾਜੂ ਆ ਅੱਧਾ ਕਿਲੋ, ਤੇ 250 ਗ੍ਰਾਮ ਹੈਗੀ ਆ, ਨਹੀਂ, ਅੱਧਾ ਕਿਲੋ ਖਸਖਸ ਆ, 250 ਗ੍ਰਾਮ ਆ, 250 ਗ੍ਰਾਮ ਆ।
ਅੱਧਾ ਕਿਲੋ। ਅੱਧਾ ਕਿਲੋ।
ਤੇ ਆਹ ਗੂੰਦਾਂ ਆ 250 ਗ੍ਰਾਮ।
ਮਗਜ।
ਤੇ ਮਗਜ ਆ 100 ਗ੍ਰਾਮ।
ਸੌਗੀ।
ਸੌਗੀ ਆ 100 ਗ੍ਰਾਮ।
ਕਮਰਕਸ।
ਕਮਰ ਕਸ ਆ 100 ਗ੍ਰਾਮ। ਇਹ ਸਾਰੀਆਂ ਚੀਜ਼ਾਂ ਵਿੱਚ ਪੈਣੀਆਂ ਵਾ। ਤੇ ਅੱਗੇ ਹੁਣ ਮੈਂ ਤੁਹਾਨੂੰ ਦਿਖਾਉਣਾ, ਜਦੋਂ ਇਹ ਮਿਕਸ ਮੁਕਸ ਪੂਰਾ ਕਰ ਲੈਣਗੇ ਨਾ, ਜਦੋਂ ਪੂਰਾ ਪੀਸ ਜੂਗਾ, ਫਿਰ ਮੈਂ ਤੁਹਾਨੂੰ ਦਿਖਾਉਣਾ ਅੱਗੇ। ਓਨਾ ਚਿਰ ਮੈਂ ਚਾਹ ਪੀ ਲਾਂ ਮਾੜੀ ਜਿਹੀ, ਚਾਹ ਆ ਗਈ ਹੈ ਚਾਹ। ਤੇ ਮੈਂ ਇੱਧਰ ਰੋਟੀ ਖਾਣ ਲੱਗਾ ਹੈਗਾ, ਤੇ ਰੋਟੀ ਦੇ ਨਾਲ ਮੈਂ ਬਣਾਉਣ ਲੱਗਾ ਵਾਂ ਚਟਨੀ ਸਪੈਸ਼ਲ। ਇੱਦਾਂ ਕੱਲੀਆਂ ਮਿਰਚਾਂ ਲੈ ਲੈਣੀਆਂ ਬਸ, ਤੇ ਮਿਰਚਾਂ ਨੂੰ ਕੁੱਟ ਕੁੱਟ ਲੈਣਾ ਆ, ਤੇ ਇਹਦੇ ਵਿੱਚ ਪਾ ਦੇਣਾ ਕਿੰਨਾ ਸਾਰਾ ਨਮਕ। ਤੇ ਇਹ ਤੁਸੀਂ ਖਾ ਕੇ ਦੇਖਿਓ ਰੋਟੀ ਦੇ ਨਾਲ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਹੋਰ ਕੋਈ ਆਈਟਮ ਨਹੀਂ ਪਾਉਣੀ ਵਿੱਚ, ਨਾ ਪਿਆਜ਼ ਨਾ ਟਮਾਟਰ, ਕੁਛ ਨਹੀਂ। ਕੱਲੀਆਂ ਮਿਰਚਾਂ ਦੇ ਵਿੱਚ ਕਿੰਨਾ ਸਾਰਾ ਨਮਕ ਪਾ ਦੇਣਾ ਵਾ। ਇਹ ਮੈਂ ਲਗਭਗ ਲਈਆਂ ਵਾ 12-13 ਮਿਰਚਾਂ ਹੋਣੀਆਂ ਵਾ ਹਰੀਆਂ। ਆਹ ਲਗਭਗ ਦੇਖ ਸਕਦੇ ਜੇ ਇੰਨੀਆਂ ਕੁ ਮਿਰਚਾਂ ਵਾ, ਤੇ ਇਹਦੇ ਵਿੱਚ ਮੈਂ ਪਾ ਦੇਣ ਲੱਗਾ ਵਾਂ ਇੰਨਾ ਸਾਰਾ ਨਮਕ। ਇੰਨਾ ਹੀ ਚਮਚ ਮੈਂ ਹੋਰ ਨਮਕ ਦਾ ਪਾ ਦੇਣਾ ਵਾ। ਨਮਕ ਵੱਧ ਵੀ ਪੈ ਜੇ ਕੋਈ ਚੱਕਰ ਨਹੀਂ ਆ। ਇੱਕ ਵਾਰੀ ਖਾ ਕੇ ਦੇਖਿਓ ਯਾਰ, ਟਰਾਈ ਕਰਕੇ, ਜਿਹਨੇ ਜਿਹਨੇ ਦੇਖੀ ਨਹੀਂ ਦੇਖਿਆ, ਬਹੁਤ ਹੀ ਜ਼ਿਆਦਾ ਸਵਾਦ ਲੱਗੂਗੀ ਰੋਟੀ ਦੇ ਨਾਲ। ਇਹ ਆਪਣਾ ਸਾਰਾ ਸਮਾਨ ਲਗਭਗ ਪੀਸ ਕੇ ਰੈਡੀ ਆ, ਤੇ ਸੂਜੀ ਰਹਿ ਗਈ ਆ, ਸੂਜੀ ਨਹੀਂ ਪੀਹਣੀ ਆਪਾਂ, ਉਹ ਉਦਾਂ ਦੀ ਉਦਾਂ ਹੀ ਪਾ ਦੇਣੀ ਆ। ਤੇ ਇੱਕ ਸੌਗੀ ਆ, ਤੇ ਸੌਗੀ ਵੀ ਆਪਾਂ ਉਦਾਂ ਹੀ ਪਾ ਦੇਣੀ ਆ ਸਾਬੂਤੀ। ਇਹ ਤੁਹਾਡੀ ਮਰਜ਼ੀ ਆ, ਤੁਸੀਂ ਜੇ ਮੇਰੇ ਹਿਸਾਬ ਨਾਲ ਪੀਸੀ ਜਾਂਦੀ ਨਹੀਂ ਹੋਣੀ ਇਹ ਸ਼ਾਇਦ, ਇਹ ਸਾਬੂਤੀ ਪੈਂਦੀ ਆ। ਤੇ ਆਹ ਬਾਕੀ ਸਾਰਾ ਸਮਾਨ ਪੀਸ ਕੇ ਰੈਡੀ ਆ। ਹਾਂਜੀ, ਅੱਜ ਮਨਵੀਰ ਤੇ ਅਗਮਵੀਰ ਪਹਿਲੀ ਵਾਰੀ ਚੱਲੇ ਆ ਨਾਨਕੇ, ਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਬੈਗ ਪੈਕ ਕਰ ਲਾਂ। ਸਮਾਨ ਦੇਖ ਲਓ ਮੈਂ ਕੀ ਕੀ ਰੱਖਣ ਲੱਗਾ ਵਾਂ। ਸਭ ਤੋਂ ਪਹਿਲਾਂ ਤੇ ਆਹ ਆ ਜੀ ਦੁੱਧ ਦਾ ਡੱਬਾ ਪ੍ਰੀ ਨੈਨ, ਤੇ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੇ ਆਪਾਂ ਚਾਰ ਬੋਟਲਸ ਲੈ ਲਈਆਂ ਵਾ ਦੁੱਧ ਵਾਲੀਆਂ, ਕਿਉਂਕਿ ਫਿਰ ਬੋਤਲਾਂ ਨਾ ਧੋਣ ਦਾ ਬੜਾ ਪੰਗਾ ਪੈਂਦਾ ਆ, ਇਸ ਕਰਕੇ ਆਹ ਆਪਾਂ ਚਾਰ ਬੋਟਲਸ ਲੈ ਲਈਆਂ ਵਾ। ਤੇ ਦੋਵਾਂ ਦੀ ਇੱਕ ਇੱਕ ਆਪਾਂ ਐਕਸਟਰਾ ਡਰੈਸ ਲੈ ਲਈ ਆ। ਇਹ ਮੈਂ ਇਹਦੇ ਵਿੱਚ ਪਾ ਲੈਣਾ ਡਰੈਸ, ਕਿਉਂਕਿ ਡਰੈਸ ਅਲੱਗ ਰਹੂਗੀ।
ਤੇ ਨਾਲ ਆਪਾਂ ਲੈ ਲਿਆ ਜੀ ਵਾਈਪਸ, ਤੇ ਦੋਵਾਂ ਦਾ ਇੱਕ ਇੱਕ ਲੈ ਲਿਆ ਵਾ ਡਾਈਪਰ, ਤੇ ਥੋੜੇ ਜਿਹੇ ਮੈਂ ਲੈ ਲਿਆ ਟਿਸ਼ੂ ਪੇਪਰ, ਕਿਉਂਕਿ ਇਹ ਵੀ ਤੁਹਾਨੂੰ ਪਤਾ ਕੰਮ ਆ ਜਾਂਦੇ ਆ ਜਿੱਦਾਂ ਛੋਟੇ ਬੱਚਿਆਂ ਦੇ ਨਾਲ ਜਾਣਾ ਹੋਵੇ ਤੇ। ਉੱਦਾਂ ਤੇ ਵਾਈਪਸ ਹੈਗੇ ਆ, ਪਰ ਟਿਸ਼ੂ ਪੇਪਰ ਵੀ ਕਈ ਵਾਰੀ ਲੋੜ ਪੈ ਜਾਂਦੀ ਆ। ਤੇ ਸਭ ਤੋਂ ਮੇਨ ਚੀਜ਼ ਆ, ਇਹਦੇ ਵਿੱਚ ਗਰਮ ਪਾਣੀ ਠੰਡਾ ਕਰਕੇ ਪਾਇਆ ਵਾ, ਉਹ ਆਪਾਂ ਲੈ ਲਿਆ ਵਾ, ਮਤਲਬ ਕੋਸਾ ਜਿਹਾ ਵਾ, ਜ਼ਿਆਦਾ ਠੰਡਾ ਵੀ ਨਹੀਂ ਆ। ਤੇ ਆਹ ਸੰਦੀਪ ਦੀਆਂ ਮੈਡੀਸਿਨ ਆ, ਇਹ ਵੀ ਜ਼ਰੂਰੀ ਆ, ਇਹ ਵੀ ਆਪਾਂ ਲੈ ਲਈਆਂ ਵਾ। ਚਲੋ ਜੀ, ਤੇ ਹੁਣ ਆਪਾਂ ਰੈਡੀ ਹੋ ਗਏ ਆ ਜੀ ਇਹਨਾਂ ਤਿੰਨਾਂ ਦੇ ਨਾਨਕੇ ਜਾਣ ਵਾਸਤੇ। ਪਹਿਲੀ ਵਾਰੀ ਨਾਨਕੇ ਚੱਲੇ ਆ, ਤੇ ਨਾਲੇ ਆਪਾਂ ਭਾਜੀ ਵੀ ਲੈ ਕੇ ਜਾਣੀ ਆ ਜਿਹੜੀ ਭਾਜੀ ਦੇਈਦੀ ਆ।
ਆ ਵਿੱਚ ਚਿਪਟ
ਚੱਲ ਫਿਰ।
ਚਲੋ। ਤੁਸੀਂ ਚੱਲੇ ਜੇ?
ਅਸੀਸ, ਹੈਲੋ। ਮੈਂ ਇੰਨੀ ਰੀਝ ਨਾਲ ਸਾਰਾ ਸਮਾਨ ਪੈਕ ਕੀਤਾ ਸੀਗਾ ਤੇ ਇੱਕ ਜਣਾ ਫੇਰ ਰੋਣ ਲੱਗ ਪਿਆ, ਭੁੱਖ ਲੱਗ ਗਈ ਇਹਨੂੰ, ਤੇ ਹੁਣ ਫੇਰ ਸਾਰਾ ਸਮਾਨ ਖੋਲਣਾ ਪਿਆ ਦੁਬਾਰਾ।
ਕਹਿੰਦਾ ਪਾਪਾ ਕੋਈ ਸੇਵਾ ਕਰਾ ਲਈਏ।
ਕੈਨੇਡਾ ਦੇ ਨਾਲ।
ਲਓ ਜਲਦੀ ਲਓ।
ਕਿੱਦਾਂ ਕੱਢੀਏ?
ਗਲਾਸ ਵਾਲੀ ਨੀ ਲੈਣੀ ਨੰਬਰ, ਪੈਕਟ ਵਾਲੀ ਲੈਣੀ ਆ।
ਇੱਧਰ ਇੱਧਰ।
ਕਿਹੜੇ ਦੋ ਬੋਲੋ।
ਗਲਾਸ ਵਾਲੀ ਕਿੰਨੇ ਦੀ ਆ?
ਉਹ 20 का एक।
ਤੇ ਦੂਜੀ 10 ਦੀ? ਚੱਲ ਦੇ ਦੇ, ਗਲਾਸ ਦੀ ਦੇ ਦੇ ਯਾਰ।
ਕਿਹੜੇ ਕਿਹੜੇ ਲੈਣੇ?
ਮੈਂ ਮੇਰੇ ਪਿੰਡ।
ਕਿੰਨੇ ਦੇ? ਚਲੋ।
ਕਿੰਨਾ ਵੀ ਸਫ਼ਰ ਹੀ
ਧਿਆਨ ਨਾਲ।
ਚਲੋ ਚਲੋ।
ਚਲੋ ਚਲੋ।
ਚਲੋ ਜੀ ਨਮਜੀ, ਨੀਂਦ ਆ ਗਈ ਆ ਓਏ, ਨੀਂਦ ਆ ਗਈ।
ਇਹਨੂੰ ਮੂੰਹ ਅੰਦਰ ਰੱਖੀ ਸੀ ਜੀ।
ਥੋੜੀ ਅੱਗੇ ਕਰਿਓ।
ਹਾਂਜੀ, ਅੱਗੇ ਕਰੋ।
ਬਸ ਬਸ ਬਸ।
ਨੀਂਦ ਆਉਂਦੀ ਆ?
ਇਹ ਤਾਂ
ਹੂੰ ਲੈ ਸ਼ੂਜ਼ ਲਾ ਦੇ ਨਾਲ।
ਹੁਣ ਕਿੱਥੇ ਸੌਣਾ ਇਹਨੇ?
ਆ ਜਾਓ।
ਅਸੀਂ ਨਹੀਂ ਰਾਤ ਦੇ ਦੌੜੋ ਦੌੜੋ ਫੇਰ ਆਇਓ ਚੱਲ ਕੋਈ ਕਿਹੜਾ ਖਾਂਦੇ ਤਾਂ ਚਾਰ ਦਿਨ ਕੋਈ ਜਾਓ।
ਚਲੋ ਚਲੋ। ਅਗਮ ਅਗਮ ਅਗੋਚਰ ਹਲਕਾ ਪਾਵਾ ਮਾਰੀ।
ਚੱਲ।
ਚੱਲ ਤੂੰ ਵੀ ਚੱਲ, ਤੂੰ ਵੀ ਚੱਲ ਅੱਗੇ।
ਚਲੋ।
ਇਹਨੂੰ ਤਾਂ ਅੱਗੇ ਮਰਦੀ ਨਹੀਂ ਆ।
ਫੜਾ ਦੋ।
ਕਿੱਥੇ ਰੱਖਾਂ?
ਕਰਨਾ
ਇਹਨੂੰ ਤੁਸੀਂ ਫੜੋ ਮੰਮੀ ਜੀ। ਕਿਹਨੂੰ?
ਜਾ ਵਿੱਚ ਦੇ
ਚੱਲ ਮੈਂ ਦੁੱਧ ਬਣਾ ਕੇ ਦੇ ਦਿੰਦੀ।
ਚੱਲ ਕੋਈ ਨਹੀਂ, ਬਾਅਦ ਚੋਂ ਕਰ ਲਿਓ ਚੇਂਜ।
ਉਹਨੂੰ ਫੜ ਲਓ, ਚੱਲ ਮੈਂ ਦੁੱਧ ਬਣਾ ਕੇ ਦੇ ਦਿੰਦੀ।
ਕਦੀ ਕਦੀ ਉਹਨੂੰ ਫੜ ਲਾ, ਕਦੀ ਉਹਨੂੰ ਫੜ ਲਾ, ਮੈਂ ਲਿਆ ਮੈਂ ਉਹਨੂੰ ਫੜ ਕੇ ਲਿਆ।
ਕੀ ਕਰਨਾ?
ਨਹੀਂ, ਉਹਦਾ ਪੈਰ ਰੱਖ ਕੇ ਰੱਖਿਆ,
ਨਹੀਂ, ਉਹ ਫੜ ਲਿਆ ਹੁਣ ਉਹਨੂੰ।
ਚੱਲ ਠੀਕ, ਦੁੱਧ ਪਾ ਦੋ ਤੇ।
ਇਹਨੂੰ ਧੱਕਿਆ ਹੈ।
ਦੁੱਧ ਇਹਨੂੰ ਪਿਆਉਣਾ ਵਾ?
ਉਹਨੂੰ
ਉਹਨੂੰ।
ਇਹਨੂੰ ਵੀ ਨਾ ਦੁੱਧ
ਅੱਗੇ ਵਾਲੇ ਨੇ।
ਚੱਲ ਨਮਨ ਨੂੰ ਕਿੰਨੇ ਬਿਠਾਉਣਾ ਆ?
ਮਾਮੇ ਨੇ।
ਨਮਨ ਨੂੰ ਮੈਨੂੰ ਫੜਾ ਦਿਓ। ਕੀ ਦੇਖਣ ਡਿਆ?
ਡੋਗੀ ਕਰਨਾ ਜਾਏ ਲੱਡੂ।
ਪੈ ਵੀ ਜਾਂਦਾ ਹੁੰਦਾ ਜੀ, ਪਤਾ ਨਾ ਉੱਥੇ ਉਹ ਜਿਹੜਾ।
ਕੀ ਉੱਥੇ ਆ ਗਿਆ? ਸੋਹਣਿਆ, ਇਸੀ ਇੱਧਰ ਆਓ, ਇੱਧਰ ਆ। ਉਹ ਤੂੰ ਭੈਣ
ਲੋ ਜੀ, ਘਰ ਆ ਗਏ ਆ ਤੇ ਉੱਥੇ ਵੀ ਭਾਜੀ ਦੇ ਕੇ ਆਏ ਆ ਤੇ ਆ ਭਾਜੀ ਸਾਨੂੰ ਹੋਰ ਮਿਲ ਗਈ ਆ।
ਆ ਜਾ ਆਪਣਾ।
ਸੁਖਬਾ, ਸੁਖਬਾ,
ਨਮਨ, ਉਹ ਬੈਗ ਫੜ, ਉਹ ਬਲੂ ਵਾਲਾ ਬੈਗ ਫੜ। ਸੁਖਬਾਜ, ਚੁੱਕ ਕੇ ਗੱਡੀ ਵਿੱਚ ਰੱਖੋ।
ਸੁਖਬਾ, ਇਹਨੂੰ ਪਿੱਛੇ ਕਰ ਦੋ।
ਕੋਈ ਨੀ। ਚਲ ਪਰੇ ਜਾ, ਪਰੇ ਜਾ, ਤੇਰੇ ਪਾਸ ਵੱਜ ਜਾਣਾ ਤੇਰੇ।
ਅਲਾ ਕਿਹੜਾ ਬੈਟ ਵਾਲਾ।